ਸਤਿ ਸ਼੍ਰੀ ਅਕਾਲ ਬਾਈ ਜੀ, ਉਮੀਦ ਹੈ ਠੀਕ ਠਾਕ ਹੋਵੋਗੇ। ਸੋ ਅੱਜ ਗੱਲ ਕਰਦੇ ਹਾਂ ਆਪਾਂ ਜਿਨ੍ਹਾਂ ਦੇ ਲਾਇਸੈਂਸ ਸਸਪੈਂਡ ਹੋਏ ਨੇ। ਘੱਟੋ ਘੱਟ ਕਹਿੰਦੇ ਗਿਣਤੀ ਹੈਗੀ ਹੈ ਬਾਰਾਂ ਸੌ ਦੀ। ਇਹ ਕਹਿੰਦੇ ਚੈੱਕ ਕਰਨ 'ਚ M T O, O P P O ਤੇ ਮਿਨਿਸਟਰੀ ਬਹੁਤ ਟਾਈਮ ਦੀ ਲੱਗੀ ਪਈ ਸੀਗੀ, ਕਿਉਂਕਿ ਬਾਈ ਜੀ ਸੱਚ ਦੱਸਾਂ ਤਾਂ ਫਰਾਡ ਹੋਇਆ ਵੀ ਸੀਗਾ, ਪੈਸੇ ਲੈ ਕੇ ਲਾਇਸੈਂਸ ਬਣਾਏ ਵੀ ਗਏ ਸੀਗੇ ਤੇ ਬਹੁਤ ਵਧੀਆ ਹੋਇਆ ਉਹਨਾਂ ਨੇ ਫੜਿਆ ਇਹਨਾਂ ਨੂੰ। ਇੱਥੇ ਹੁਣ ਇਹ ਫਾਇਦਾ ਹੋ ਸਕਦਾ ਆਪਣਾ ਕਿ ਕੋਈ ਇਹੋ ਜਿਹਾ ਕੰਮ ਨਹੀਂ ਹੋਊਗਾ ਵੀ ਜਿਹੜਾ ਇਲੀਗਲ ਹੋ ਜਾਊਗਾ, ਲੀਗਲ ਪ੍ਰੋਸੈਸ ਦੇ ਵਿੱਚ ਜਾਣਗੇ ਸਾਰੇ ਤੇ ਕੋਈ ਵੀ ਗਲਤੀ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੂਗਾ। ਸੋ ਇਹ ਇਨਵੈਸਟੀਗੇਸ਼ਨ ਚੱਲਦੀ ਨੂੰ ਘੱਟੋ ਘੱਟ ਮੇਰੇ ਮੁਤਾਬਿਕ ਚਾਰ ਤੋਂ ਪੰਜ ਸਾਲ ਹੋ ਗਏ ਸੀਗੇ, ਪਰ ਹੁਣ ਜਾ ਕੇ ਉਹਨਾਂ ਨੇ ਇਸ ਮਸਲੇ ਦਾ ਰਿਜ਼ਲਟ ਕੱਢਿਆ। ਤੁਹਾਨੂੰ ਕੀ ਲੱਗਦਾ ਕਿ ਇਹ ਫੇਕ ਲਾਇਸੈਂਸ ਲੈ ਕੇ ਜਿੱਥੇ ਤੁਸੀਂ ਟੈਸਟ ਦਿੰਦੇ ਹੋ, ਹੈ ਨਾ, ਏਅਰ ਬ੍ਰੇਕਾਂ ਦਾ ਦਿੰਦੇ ਹੋ, ਅਤੇ ਜਦੋਂ ਮਿਨਿਸਟਰੀ ਦੇ ਵਿੱਚ ਟੈਸਟ ਦਿੰਦੇ ਹੋ ਤੁਸੀਂ, ਕਿ ਇਹ ਸਾਰਾ ਡਰਾਈਵਰ ਦਾ ਕਸੂਰ ਸੀਗਾ? ਨਹੀਂ, ਇਹਦੇ ਵਿੱਚ ਸਾਰੇ ਰਲੀ ਮਿਲੀ ਭੁਗਤ ਸੀਗੀ ਅਤੇ ਵਿੱਚ ਹੀ ਡਰਾਈਵਰ ਆ ਗਿਆ, ਵਿੱਚ ਹੀ ਜਿਹੜੇ ਥਰਡ ਪਾਰਟੀ ਟੈਸਟ ਲੈਂਦੀ ਆ ਆਪਣੀ ਉਹ ਵੀ। ਅਤੇ ਇਹ ਇਹਨਾਂ ਨੂੰ ਪਤਾ ਤਾਂ ਅੱਜ ਤੋਂ ਕਾਫੀ ਟਾਈਮ ਪਹਿਲਾਂ ਲੱਗ ਗਿਆ ਸੀਗਾ ਕਿ ਇੱਦਾਂ ਦਾ ਕੋਈ ਚੱਲ ਰਿਹਾ, ਪਰ ਇੱਥੋਂ ਦੇ ਜਿਹੜੇ ਵੀ ਸਰਕਾਰੀ ਬੰਦੇ ਨੇ ਜਾਂ ਸਰਕਾਰੀ ਆਫੀਸਰ ਨੇ, ਉਹ ਬਰੀਕੀ ਦੇ ਵਿੱਚ ਜਾਂਦੇ ਨੇ ਵੀ ਪਹਿਲਾਂ ਆਪਾਂ ਕੱਢ ਕੇ ਲਿਆਈਏ ਵੀ ਹਾਂ ਵੀ ਆਪਣੇ ਕੋਲ ਕੋਈ ਪ੍ਰੂਫ ਹੋਵੇ। ਜਦੋਂ ਇਹਨਾਂ ਨੂੰ ਪ੍ਰੂਫ ਮਿਲ ਜਾਂਦਾ, ਫਿਰ ਇਹ ਅੱਗੇ ਜਾ ਕੇ ਪ੍ਰੋਸੈਸ ਕਰਦੇ ਨੇ ਸਿਸਟਮ ਨੂੰ। ਜਿੰਨਾ ਟਾਈਮ ਇਹਨਾਂ ਕੋਲ ਪ੍ਰੋਪਰ ਪ੍ਰੂਫ ਨਹੀਂ ਹੁੰਦਾ ਹੈਗਾ, ਕੋਈ ਡਾਕੂਮੈਂਟਸ ਨਹੀਂ ਹੁੰਦਾ ਵੀ ਹਾਂ ਇੱਥੇ ਇਸ ਬੰਦੇ ਦੀ ਗਲਤੀ, ਉਹਨਾਂ ਟਾਈਮ ਇਹ ਕੁਛ ਨਹੀਂ ਕਹਿੰਦੇ ਉਹਨੂੰ, ਚਾਹੇ ਜੋ ਮਰਜ਼ੀ ਕਰੀ ਜਾਂਦਾ। ਪਰ ਜਦੋਂ ਇਹਨਾਂ ਕੋਲ ਇਨਵੈਸਟੀਗੇਸ਼ਨ ਚਲਾਉਂਦੇ ਨੇ, ਸਾਰਾ ਬਾਇਓਡਾਟਾ ਮਿਲ ਜਾਂਦਾ ਇਹਨਾਂ ਨੂੰ, ਫਿਰ ਜਾ ਕੇ ਐਕਸ਼ਨ ਲੈਂਦੇ ਨੇ ਕਿ ਹਾਂ ਇੱਥੇ ਜਾ ਕੇ ਇਹ ਬੰਦਾ ਗਲਤ ਸੀਗਾ। ਘੱਟੋ ਘੱਟ ਕਹਿੰਦੇ ਵੀ ਆਪਣੇ ਓਨਟਾਰੀਓ ਦੇ ਵਿੱਚ ਬਾਰਾਂ ਸੌ ਹੁਣ ਤੱਕ ਲਾਇਸੈਂਸ ਸਸਪੈਂਡ ਕੀਤੇ ਗਏ ਨੇ। ਤੁਸੀਂ ਦੇਖ ਲਓ ਕਿੱਡੀ ਵੱਡੀ ਗਿਣਤੀ ਹੈ ਬਾਰਾਂ ਸੌ, ਮਤਲਬ ਕਿ ਕਹਿੰਦੇ ਵੀ ਪੈਸੇ ਪੂਸੇ ਵੀ ਲਏ ਹੋਣੇ ਘੱਟੋ ਘੱਟ, ਜੇ ਮੰਨ ਕੇ ਚੱਲੋ ਆਪਾਂ ਜੇ ਇੱਕ ਬੰਦੇ ਤੋਂ ਵੀ ਹਜ਼ਾਰ ਦੋ ਹਜ਼ਾਰ ਲਿਆ ਤਾਂ ਮਿੱਤਰੋ ਕਿੱਥੇ ਜਾ ਕੇ ਗੱਲ ਖੜਨੀ ਆ। ਅਤੇ ਕੁਝ ਕੁ ਕਹਿੰਦੇ ਟਰੱਕ ਕੰਪਨੀਆਂ ਵਾਲੇ ਸੀਗੇ ਜਿਹੜੇ ਟ੍ਰੇਨਿੰਗ ਦਿੰਦੇ ਸੀਗੇ, ਕਿਸੇ ਦਾ ਰੇਟ ਕਿੰਨਾ ਸੀ, ਕਿਸੇ ਦਾ ਘੱਟ ਸੀ, ਕਿਸੇ ਦਾ ਵੱਧ ਸੀ, ਉਹ ਸਾਰੇ ਰਲੇ ਮਿਲੇ ਹੋਏ ਸੀਗੇ। ਸੋ ਹੁਣ ਗੱਲ ਇਹ ਆ ਕਿ ਯਾਰ ਤੁਹਾਨੂੰ ਲੱਗਦਾ ਕਿ ਉਹ ਬੰਦਾ ਡਰਾਈਵ ਕਰਨ ਦੇ ਯੋਗ ਸੀਗਾ ਜਿਹੜੇ ਨੇ ਫੇਕ ਲਾਇਸੈਂਸ ਲਿਆ, ਅਤੇ ਉਹ ਹੁਣ ਤੱਕ ਟਰੱਕ ਵੀ ਚਲਾਈ ਗਿਆ, ਘੱਟੋ ਘੱਟ ਚਾਰ ਚਾਰ ਸਾਲ ਹੋ ਗਏ, ਅਤੇ ਹੁਣ ਉਹਨਾਂ ਨੂੰ ਤਾਂ ਕੀ ਤਕਲੀਫ ਆਉਂਦੀ ਹੈ? ਜਦੋਂ ਚਾਰ ਸਾਲ ਹੋ ਗਏ, ਜਾ ਕੇ ਟੈਸਟ ਦੇ ਦਿਓ। ਹੁਣ ਤਾਂ ਤੁਹਾਨੂੰ ਵਧੀਆ ਤੁਸੀਂ ਸਕਿੱਲ ਸਿੱਖ ਲਿਆ ਹੋਣਾ। ਪਰ ਹਜੇ ਵੀ ਉਹ ਬੰਦੇ ਆਪਦੇ ਆਪ ਨੂੰ ਇਹ ਗਲਤੀ ਮੰਨਣ ਦੇ ਵਿੱਚ ਪਿੱਛੇ ਹੋ ਰਹੇ ਨੇ ਕਿ ਅਸੀਂ ਗਲਤ ਕੀਤਾ ਹੀ ਨਹੀਂ। ਨਾਲੇ ਸ਼ਰੇਆਮ ਪਤਾ, ਉਹਨਾਂ ਕੋਲ ਪ੍ਰੂਫ ਨੇ, ਅਤੇ ਉਹ ਪ੍ਰੂਫਾਂ ਤੋਂ ਬਿਨਾਂ ਕੋਈ ਗੱਲ ਨਹੀਂ ਕਰਦੇ ਹੁੰਦੇ ਹੈਗੇ, ਅਤੇ ਵੀ ਤੁਸੀਂ ਗਲਤ ਲਾਇਸੈਂਸ ਲਿਆ ਤਾਂ ਲਿਆ। ਸੋ ਇਸ 'ਤੇ ਬਹੁਤ ਵੱਡੇ ਪੱਧਰ 'ਤੇ ਕਾਰਵਾਈ ਚੱਲ ਰਹੀ ਆ ਓਨਟਾਰੀਓ ਦੇ ਵਿੱਚ। ਅਤੇ ਤੁਸੀਂ ਦੱਸਿਓ ਜੇਕਰ ਤੁਹਾਡੇ ਲਿੰਕ ਦੇ ਵਿੱਚ ਕਿਸੇ ਦਾ ਕੈਂਸਲ ਹੋਇਆ ਹੋਵੇ, ਸਸਪੈਂਡ ਹੋਇਆ ਹੋਵੇ। ਅਤੇ ਕਈਆਂ ਨੂੰ ਤਾਂ ਨੋਟਿਸ ਆ ਗਏ ਨੇ ਵੀ ਤੁਸੀਂ ਤਿੰਨ ਮਹੀਨੇ, ਪਤਾ ਨਹੀਂ ਨੱਬੇ ਡੇਜ਼, ਤੁਸੀਂ ਤਾਂ ਮਤਲਬ ਸੜਕ 'ਤੇ ਚੜ੍ਹ ਹੀ ਨਹੀਂ ਸਕਦੇ। ਬੇਰੁਜ਼ਗਾਰ ਹੋ ਗਏ ਨੇ ਉਹ ਲੋਕੀ ਹੁਣ ਕਿ ਬਸ ਤੁਸੀਂ ਟਿਕ ਕੇ ਬੈਠ ਜਾਓ, ਤਿੰਨ ਮਹੀਨਿਆਂ ਤੋਂ ਬਾਅਦ 'ਚ ਗੱਲ ਕਰਿਓ। ਸੋ ਬਣਦਾ ਵੀ ਸੀਗਾ ਯਾਰ ਇੰਨਾ ਕੁ ਤਾਂ, ਕਿਉਂਕਿ ਬਾਹਲਾ ਜ਼ਿਆਦਾ ਖਿਲਾਰਾ ਪੈ ਗਿਆ ਸੀ ਸਿਸਟਮ ਦੇ ਵਿੱਚ। ਅਤੇ ਬਾਕੀ ਤੁਸੀਂ ਦੱਸੋ ਕਿ ਇਸ ਮਸਲੇ ਦੇ ਉੱਤੇ ਜੇਕਰ ਤੁਹਾਨੂੰ ਥੋੜ੍ਹੀ ਮੋਟੀ ਕੁਝ ਨੌਲੇਜ ਹੈਗੀ ਹੈ ਜਾਂ ਪਤਾ ਹੈ ਤੁਹਾਨੂੰ ਕੁਝ, ਤਾਂ ਆਪਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਬਾਰਾਂ ਸੌ ਇਹ ਹੈ ਐਗਜ਼ੈਕਟ ਗਿਣਤੀ ਜਾਂ ਉਹ ਤੋਂ ਵੱਧ ਆ। ਪਰ ਹੁਣ ਕਈ ਗੱਲਾਂ ਚੱਲ ਰਹੀਆਂ ਨੇ ਕਿ ਇਹ ਆਪਾਂ ਧਰਨੇ ਲਾਉਣੇ ਨੇ ਜਾਂ ਆਪਾਂ ਪ੍ਰਸ਼ਾਸਨ ਨੂੰ ਤੰਗ ਕਰਨਾ। ਨਹੀਂ ਵੀਰਿਓ, ਤੁਸੀਂ ਕੁਝ ਨਹੀਂ ਕਰ ਸਕਦੇ, ਧਰਨੇ ਵੀ ਨਹੀਂ ਲਾ ਸਕਦੇ, ਕਿਉਂਕਿ ਜੇਕਰ ਤੁਹਾਡੇ ਕੋਲ ਕੋਈ ਲੀਗਲ ਡਾਕੂਮੈਂਟ ਹੈਗਾ ਕਿ ਜਿਹੜਾ ਤੁਸੀਂ ਪ੍ਰੂਵ ਕਰ ਸਕੋ ਕਿ ਹਾਂ, ਅਸੀਂ ਇਹ ਪ੍ਰੋਪਰ ਲਾਇਸੈਂਸ ਲਿਆ ਸੀਗਾ, ਤਾਂ ਉਹਨਾਂ ਨੂੰ ਦਿਖਾਓ, ਉਹ ਤੁਹਾਡਾ ਮਸਲਾ ਸੋਲਵ ਕਰਨਗੇ। ਜੇਕਰ ਤੁਹਾਡੇ ਕੋਲ ਕੋਈ ਪ੍ਰੂਫ ਨਹੀਂ ਹੈਗਾ ਤਾਂ ਤੁਸੀਂ ਧਰਨੇ ਨਹੀਂ ਲਾ ਸਕਦੇ। ਸੋ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਮੈਂ ਇੱਦਾਂ ਦੀਆਂ ਇਨਫੋਰਮੇਸ਼ਨ ਵੀਡੀਓ ਪਾਉਂਦਾ ਰਿਹਾ ਕਰੂੰਗਾ। ਧੰਨਵਾਦ ਸਭ ਦਾ ਵੀਡੀਓ ਦੇਖਣ ਵਾਸਤੇ, ਅਤੇ ਕਮੈਂਟ ਜ਼ਰੂਰ ਕਰ ਦਿਓ ਕਿ ਕਿਸੇ ਤੁਹਾਡੇ ਲਿੰਕ ਦੇ ਵਿੱਚ ਇਹੋ ਜਿਹੇ ਬੰਦੇ ਦਾ ਲਾਇਸੈਂਸ ਸਸਪੈਂਡ ਹੋਇਆ ਜਿਹੜਾ ਜੈਨੂਅਨ ਤਰੀਕੇ ਨਾਲ ਉਹਨੇ ਲਾਇਸੈਂਸ ਆਪਦਾ ਲਿਆ ਸੀਗਾ। ਧੰਨਵਾਦ ਸਭ ਦਾ।